ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆਪਾਂ ਮਿੱਤਰੋ ਪਿੰਡ ਛੋਟੇ ਮਾਲੇ ਦੇ ਵਿੱਚ, ਮਾਲੇ ਖੁਰਦ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇੱਕ ਨੀਲੀ ਰਾਵੀ ਨਸਲ ਦੀ ਟੌਪ ਦੀ ਮਹਿੰ ਦੇ ਦਰਸ਼ਨ ਕਰਵਾਉਂਗਾ। ਖਜ਼ਾਨਾ ਵੀ ਸਾਰਾ ਬਾਈ ਹੁਣਾਂ ਦੇ ਕੋਲੇ ਨੀਲੀ ਰਾਵੀ ਹੋਏ ਮਿੱਤਰੋ। ਇੱਥੇ ਵੀ HF ਗਾਵਾਂ ਵਰਗੀ ਡੱਬੀ ਮਹਿੰ ਖੜੀ ਹੈ, ਜਿਹੜੀਆਂ ਤੁਸੀਂ ਮਹੀਆਂ ਦੀ ਵੱਧ ਪਸੰਦ ਕਰਦੇ ਆ, ਉਹ ਰੰਗਬਾਜ਼ ਦੇ ਵਿੱਚ ਮਹੀਆਂ ਬਾਈ ਹੁਣਾਂ ਦੇ ਕੋਲ ਸਾਰਾ ਘਰਾਣਾ ਨੀਲੀ ਰਾਵੀ ਦਾ ਹੀ ਆ। ਸਾਰੇ ਇਸ ਰਵੇ ਦੇ ਵਿੱਚੋਂ ਇੱਕ ਟੌਪ ਦੀ ਮਹਿਣ ਤੋਂ ਭਾਵ ਚੰਗੇ ਤੋਂ ਮਾਲਕਣ ਮਹੀਂ ਹੁਣਾਂ ਦੇ ਕੋਲੇ ਸਾਰਾ ਨੀਲੀ ਰਾਵੀ ਦੇ ਨਾਲ ਮੁਹੱਬਤ ਆ ਬਾਈ ਦੀ। ਬਹੁਤ ਵਧੀਆ ਲੱਗਿਆ ਖੁਰਲੀ ਦੇ ਆ ਕੇ ਯਾਰ, ਸਵਾਦ ਆਨੰਦ ਆ। ਜਦੋਂ ਖਜ਼ਾਨਾ ਨੀਲੀ ਰਾਵੀ ਦਾ ਖੜਿਆ ਹੋਵੇ ਨਾ, ਉਦੋਂ ਸਵਾਦ ਹੀ ਕੁਝ ਵੱਖਰਾ ਆਉਂਦਾ ਵੀਡੀਓ ਬਣਾਉਣ ਦਾ। ਆਜੋ ਤਾਜੀ ਸੂਈ ਸਵਾਈ ਮਹਿੰ ਦੇ ਦਰਸ਼ਨ ਕਰਵਾਉਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ?
ਠੀਕ ਆ, ਵਧੀਆ।
ਸਿਹਤਾਂ ਦੇ ਪਰਿਵਾਰ ਸਾਰੇ?
ਵਧੀਆ ਜੀ ਸਾਰੇ।
ਨੀਲੀ ਰਾਵੀ ਫਿਰ ਸਾਰੀ ਕਰ ਲਈ ਹੈ?
ਹਾਂਜੀ, ਸਾਰੀ।
ਕਰਤੀਆਂ ਕਾਲੀਆਂ ਗੋਲੀਆਂ ਹੁਣ?
ਹਾਂਜੀ, ਹਾਂਜੀ।
ਇੱਕ ਰਹਿ ਗਈ ਕੱਟੀ ਤੇਰੇ ਕੋਲ, ਹਨਾ?
ਹਾਂਜੀ।
ਇਹ ਉਹ ਪੁਰਾਣੇ ਰਵੇ ਚੋਂ ਹੀ ਆ, ਪਹਿਲਾਂ ਵਾਲੇ ਚੋਂ?
ਪੁਰਾਣੇ ਚ ਹੀ, ਆਪਾਂ ਕੋਈ ਬਾਹਰੋਂ ਲਿਆਂਦਾ ਕੋਈ ਪਸ਼ੂ ਨਹੀਂ, ਆਪਦਾ ਘਰ ਸਾਰੇ ਸਾਰੇ ਆਪਦੇ ਤਿਆਰ ਹੋਈ ਜਾਂਦੇ।
ਆਪਦੇ ਘਰ ਦੇ ਹੀ ਆ ਤੇਰੇ ਆਪ। ਜਿਵੇਂ ਆਹ ਕੱਟੀਆਂ ਕੁੱਟੀਆਂ ਪਿੱਛੇ ਵਧਾਈਆਂ ਤੈਨੂੰ ਭਰਾ ਇਸ ਗੱਲ ਦੇ ਲਈ। ਅੱਛਾ ਵੀਰੇ, ਅੱਜ ਮਹਿੰ ਵੇਚਣੀ ਇੱਕ ਆਪਾਂ, ਹਨਾ?
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਵੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਦੁੱਧ ਚਵਾ ਗਈ ਸੀ ਤੇਰੇ ਕੋਲ ਦੂਜੇ ਸੂਏ?
ਇਹ ਦੂਜੇ ਸੂਏ 7 ਕਿਲੋ ਸੀ ਡੰਗ ਦਾ ਜੀ।
14 ਕਿਲੋ ਦਾ?
14 ਕਿਲੋ ਆਰਾਮ ਨਾਲ।
ਠੀਕ ਹੈ ਵੀਰੇ। ਅੱਛਾ, ਇਹਦੇ ਮਗਰ ਕੱਟਾ ਆ ਗਿਆ ਵੀਰੇ ਐਤਕੀ?
ਹਾਂਜੀ, ਐਤਕੀ ਕੱਟਾ ਆ ਗਿਆ।
ਠੀਕ ਹੈ ਵੱਡੇ ਬਾਈ।
ਪਰ ਗਾਂਹ ਨੂੰ ਇੰਨਾ ਵੀ ਜਿਹੜਾ ਲਊ ਕੱਟੀ ਆਊਗੀ।
ਕੱਟੀ ਆਊਗੀ।
ਇਹ ਆਪਣੀ ਗਾਰੰਟੀ।
ਵੀ ਤੋਂ ਰਵੇ ਆਪਦੇ ਦਾ ਪਤਾ।
ਹਾਂ, ਪਤਾ ਹੈ।
ਅੱਛਾ, ਕਿ ਬੁੜੀ ਦੀ ਨਿੰਦ ਵਿਚਾਰ ਤਾਂ ਨਹੀਂ ਕਰਦੀ?
ਨਾ, ਨਾ, ਨਾ।
ਕੋਈ ਮਰਜ਼ੀ ਚੋਈ ਜਾਵੇ।
ਨਹੀਂ, ਕੋਈ।
ਹੁਣ ਕਿੰਨਾ ਕੁ ਬੋਲਾ ਕੱਢਿਆ ਹੋਊਗਾ ਸੁਬਾ?
ਸੁਬਾ ਅੱਜ ਚੋਇਆ ਕੱਟੇ ਨੂੰ ਚੁੰਘਾ ਕੇ 4 ਕਿਲੋ।
ਤੇ ਸੂਈ ਕਦੋਂ ਵੀਰੇ?
ਇਹ ਰਾਤ ਸੂਈ 10, 11 ਕੁ ਵਜੇ।
ਰਾਤ ਜੇਰ ਜੂਰ ਜੇਰ ਜੂਰ ਪੈ ਬਸ ਚੋਣ ਚਾਣ ਨੂੰ ਠੰਡੀ ਹੈ ਨਾ?
ਹਾਂ, ਸਾਰਾ ਕੁਝ ਪਿਆ, ਓਕੇ ਆ ਜਮਾਂ। ਹਾਂ, ਠੰਡੀ।
ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਯਾਦ ਕੱਦ ਕੁੱਦ ਵੀ ਬਹੁਤ ਆ ਮੈਂ।
ਬਹੁਤ ਵਧੀਆ ਰਹੂਗਾ ਮਤਲਬ। ਕੱਦ ਵੀ ਬਹੁਤ। ਹਾਂ।
ਵੱਡੀ ਆ ਸਾਰੀਆਂ ਮਹੀਆਂ ਨਾਲੋਂ?
ਹਾਂਜੀ, ਵੱਡੀ।
ਅੱਛਾ ਵੀਰੇ, ਰੇਟ ਕੀ ਰਹੂਗਾ ਇਹਦਾ ਬਾਈ?
ਰੇਟ ਆਪਾਂ ਰੱਖਾਂਗੇ 1.60 ਜੀ।
1,60,000 ਰੁਪਏ ਮਾਣ ਤਾਣ ਵਿੱਚੋਂ ਠੀਕ ਹੈ ਬਈ, ਤੋਰੀਂ ਵੀਰੇ, ਕੱਢੀ ਬਾਹਰ ਖੋਲੀਂ ਮੁੰਡਾ।
ਮੋਹ ਕਰ ਦਾਂਗੇ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ, ਸਾਹਣ ਤੋਂ ਕ੍ਰਾਸ ਹੁੰਦੀ ਆ, ਟੀਕੇ ਤੇ ਨਹੀਂ ਬਈ ਆਂਦਾ ਰਹਿੰਦੀ ਆ, ਟੀਕੇ ਤੇ ਨਹੀਂ ਨਾ ਰਹਿੰਦੀ ਵੀਰੇ?
ਟੀਕਾ ਭਰਾਇਆ ਹੀ ਨਹੀਂ ਕਿਤੇ ਆਪਾਂ।
ਹਾਂ ਬਾਈ, ਸਾਹਣ ਤੋਂ ਹੀ ਕ੍ਰਾਸ ਕਰਾਉਂਦਾ, ਤੁਸੀਂ ਵੇਖ ਲਿਓ ਬਈ ਆਦਾ ਜੇ ਜੱਜਮੈਂਟ ਕਰਨੀ ਹੋਈ। ਵੈਸੇ ਮੇਰੇ ਹਿਸਾਬ ਨਾਲ ਚੰਗੇ ਸਾਹਣ ਤੋਂ ਕ੍ਰਾਸ ਹੋ ਜੇ, ਮਹਿੰ ਬੱਚੇ ਬਹੁਤ ਟੌਪ ਲਾਉਂਦੀ ਆ। ਕੱਟਾ ਵਿਖਾਊਂਗਾ ਤੁਹਾਨੂੰ ਮਿੰਟ ਤੇ, ਬੜੀ ਮਾਰਕਿੰਗ ਜਾਇਜ਼ ਦਿੱਤੀ ਆ ਕੱਟੇ ਦੀ ਮਹਿੰ ਨੇ ਬਾਈ। ਆਹ ਵੇਖੋ ਬਾਈ, ਠੰਡੀ ਸੀਲ ਮਹਿੰ ਬਹੁਤ, ਕੱਦ ਬੁੱਤ ਵਾਲੀ ਵੱਡੀ ਮਹਿੰ ਆ, ਛੋਟੀ ਮੰਨ ਕੇ ਨਾ ਕੋਈ ਵੀ ਭਰਾ ਆ ਜੇ, ਲੇਵੇ ਵਾਲੀ ਦੁੱਧ ਵਾਲੀ ਮਹਿੰ ਆ, ਦੁੱਧ 15-16 ਕਿਲੋ ਹੱਸ ਕੇ ਦੇਈ ਜਾਊਗੀ ਬਾਈ ਤੁਹਾਡੇ ਘਰੇ। ਹਾਂ, ਆਹ ਵੇਖੋ ਬਾਈ, ਤਿੰਨ ਥਣ ਗੁਲਾਬੀਪਣ ਦੇ ਵਿੱਚ ਆਉਂਦੇ ਆ ਤੇ ਇੱਕ ਕਾਲਾ ਵਾ ਜਮਾਂ, ਤੇ ਤੀਜਾ ਥਣ ਇੱਕ ਜਿਹੜਾ ਹੈਗਾ ਤਕੋਣੀਆਂ ਵਾਲਾ, ਉਹ ਅੱਧਾ ਕਾਲਾ ਤੇ ਅੱਧਾ ਚਿੱਟਾ। ਦੋ ਥਣ ਪੂਰੇ ਗੁਲਾਬੀ, ਇੱਕ ਕਾਲੇ ਪੂਰਾ ਗੁਲਾਬੀ ਆ ਥਣ। ਇਹੋ ਜਿਹੇ ਦੇ ਚਾਰੇ ਥਣ ਆ ਕਰਮ ਵਾਲੀ ਦੇ, ਬਹੁਤ ਸੋਹਣਾ ਲੇਵਾ ਲੱਗਾ ਹੋਇਆ, ਨਿਸ਼ਾਨੀਆਂ ਸਾਰੀਆਂ ਕਵਰ ਕਰਨੀ। ਕੱਟਾ ਠਾਈ ਵੀਰੇ, ਕੱਟਾ ਦਿਖਾਉਣਾ ਤੁਹਾਨੂੰ, ਬੜੇ ਬਿਲਕੁਲ ਨਾ ਜਾਇਜ਼ ਨਿਸ਼ਾਨੀਆਂ ਦੇ ਵਿੱਚ ਕੱਟਾ ਜਮਾਂ ਬਾਈ।
ਕਰ ਲਓ ਠੱਪਾ ਵੇਖੋ ਬਾਈ ਮਿੱਤਰੋ, ਕੱਟੇ ਦੀਆਂ ਨਿਸ਼ਾਨੀਆਂ ਵੇਖੋ ਕਰਾਂ ਦੀ ਹਨਾ। ਕੱਟਾ ਬਹੁਤ ਸੋਹਣਾ ਲਾਇਆ ਕਰਮਾਂ ਦੀ, ਕੱਟੀ ਹੁੰਦੀ ਦਾ ਉਹ ਮੂੰਹ ਮਾ ਕਿੱਡਾ ਕਿਤੇ ਵਧੀਆ ਕੱਟੇ ਦਾ ਨਿੱਕਾ ਜਿਹਾ ਹਨਾ।
ਹੂੰ ਹਾਂ।
ਅੱਛਾ, 1.60 ਚੋਂ ਮਾਨਤਨ ਕਰ ਦੇਗਾ। ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਨੰਬਰ ਹੈਗਾ ਵੀਰੇ 99147 99721।
ਜੀ। ਇੱਕ ਵਾਰੀ ਹੋਰ ਬੋਲੀ ਵੀਰੇ।
99147 99721।
ਜੀ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਛੋਟਾ ਮਾਲਾ। ਨਾਮ ਕੀ ਪੁੱਛ ਕੇ ਆ ਜਾਣਾ ਵੀਰੇ ਆਪਣੇ ਘਰੇ?
ਬਾਗੇ ਵਾਲਾ ਪੁੱਛ ਕੇ ਆ ਜਾਓ, ਸ਼ੇਰੂ ਬਾਗੇ ਵਾਲੇ ਨੂੰ।
ਬਾਗੇ ਵਾਲਿਆਂ ਦਾ, ਠੀਕ ਹੈ, ਬਾਗੇ ਵਾਲਿਆਂ ਦਾ ਘਰ ਪੁੱਛ ਕੇ ਬਾਈ ਨਾਲ ਤੁਸੀਂ ਰਾਬਤਾ ਕਾਇਮ ਕਰ ਲਿਆ ਜੇ। ਨੰਬਰ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਆ ਜਿਹੜਾ ਉਹ ਤੁਹਾਨੂੰ ਦੱਸ ਦਿੱਤਾ, ਡਿਟੇਲ ਸਾਰੀ ਲੈ ਦਿੱਤੀ। ਛੋਟੇ ਮਾਲੇ ਪਿੰਡ ਦੇ ਵਿੱਚ ਖੜੀ ਹੋਈ ਹੈ ਮੈਂ। ਜਾਣਕਾਰੀ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ। ਪਿੰਡ ਹੈਗਾ ਜਿਹੜਾ ਉਹ ਦੱਸਤਾ, ਰੇਟ ਦੱਸਤਾ 1,60,000 ਰੁਪਏ, ਮਗਰ ਇਹਦੇ ਕੱਟਾ ਵਾ ਮਿੱਤਰੋ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ।